ਗੁਰਦਾਸਪੁਰ ਪੁਲਿਸ ਨੇ ਦੋ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਐਲਾਨੇ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਤਹਿਤ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਅਤੇ Deputy Inspector General Police Border Range Amritsar ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਆਦਿੱਤਿਆ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਜੀ ਅਤੇ ਸ਼੍ਰੀ ਦਵਿੰਦਰ ਕੁਮਾਰ ਚੌਧਰੀ ਪੀਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਗੁਰਦਾਸਪੁਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੌਰਾਨ ਬੀਐਸਐਫ ਦੇ ਸਹਿਯੋਗ ਨਾਲ ਮਿਤੀ ਵੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਟੀ ਪੁਆਇੰਟ ਰੁੜਿਆਣਾ ਮੋੜ ਕਲਾਨੌਰ ਵਿਖੇ ਨਾਕਾਬੰਦੀ ਦੌਰਾਨ ਦੋ ਸ਼ੱਕੀ ਵਿਅਕਤੀਆਂ ਮੰਗਲ ਸਿੰਘ ਅਤੇ ਗੁਰਭੇਜ ਸਿੰਘ, ਜੋ ਮੋਟਰਸਾਈਕਲ ਤੇ ਸਵਾਰ ਸਨ, ਨੂੰ ਸ਼ੱਕ ਦੇ ਬਿਨਾਂ ਤੇ ਰੋਕਿਆ ਗਿਆ। ਸ਼ੱਕੀ ਵਿਅਕਤੀਆਂ ਦੀ ਸ਼੍ਰੀ ਮੋਹਨ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਸਿਟੀ ਗੁਰਦਾਸਪੁਰ ਦੀ ਅਗਵਾਈ ਹੇਠ ਚੈਕਿੰਗ ਕਰਵਾਈ ਗਈ। ਦੌਰਾਨੇ ਚੈਕਿੰਗ ਸੌ ਵਜਨਦਾਰ ਮੋਮੀ ਲਿਫਾਫਾ ਬਰਾਮਦ ਕੀਤਾ ਗਿਆ, ਜਿਸ ਵਿੱਚੋਂ ਦੋ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਉਕਤ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੱਤਰ ਚੌਂ ਮਿਤੀ ਵੀਹ ਗਿਆਰਾਂ ਦੋ ਹਜ਼ਾਰ ਪੱਚੀ, ਜੁਰਮ ਇੱਕੀ ਸੀ ਛਿਆਹਠ ਅੱਸੀ ਪੰਜ ਐਨਡੀਪੀਐਸ ਐਕਟ ਥਾਣਾ ਕਲਾਨੌਰ ਵਿਖੇ ਦਰਜ ਰਜਿਸਟਰ ਕੀਤਾ ਗਿਆ। ਗ੍ਰਿਫਤਾਰ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕਸ ਨੂੰ ਵੈਰੀਫਾਈ ਕੀਤਾ ਜਾਵੇਗਾ। ਮੁਕੱਦਮਾ ਦੀ ਤਫਤੀਸ਼ ਜਾਰੀ ਹੈ।
ਇਹ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਉਹਦੀ ਮੁਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੁੜਿਆਣਾ ਮੋੜ ਤੋਂ ਦੋ ਬੰਦੇ ਜਿਹੜੇ ਹੈ, ਉਹਨਾਂ ਦੀ ਅਰੈਸਟ ਪਾਈ ਗਈ ਹੈ, ਜਿਨ੍ਹਾਂ ਦੇ ਕੋਲੋਂ ਦੋ ਕਿਲੋ ਪੰਜ ਸੌ ਚੁਤਾਲੀ ਗ੍ਰਾਮ ਜਿਹੜੀ ਹੈਰੋਇਨ ਹੈ, ਉਹ ਰਿਕਵਰ ਹੋਈ ਹੈ। ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਭੇਜ ਸਿੰਘ ਭੇਜਾ ਨਾਂ ਦੇ ਦੋ ਦੋਸ਼ੀ ਜਿਹੜੇ ਆ, ਉਹ ਅਰੈਸਟ ਕੀਤੇ ਗਏ। ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ, ਉਹ ਚੈੱਕ ਕੀਤੇ ਜਾਣਗੇ। ਹੁਣ ਤੱਕ ਦੀ ਪੁੱਛਗਿੱਛ 'ਚ ਇਹ ਜਿਹੜੀ ਆ ਹੈਰੋਇਨ ਹੈ, ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ। ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ।
ਸਰ, ਇਹ ਬੰਦੇ ਆਪ ਲੈ ਕੇ ਡਿਲੀਵਰੀ ਦੇਣ ਜਾ ਰਹੇ ਕਿ ਆਪ ਮੰਗਾਈ ਸੀ ਸਰ?
ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਇਹ ਲੈਣ ਲਈ ਆਏ ਆ। ਉਹ ਹੁਣ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ।
ਸਰ, ਬੀਐਸਐਫ ਦਾ ਪੁਲਿਸ ਦਾ ਸਾਂਝਾ ਆਪਰੇਸ਼ਨ ਸੀ?
ਹਾਂ, ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ, ਉੱਥੇ ਰੁੜਿਆਣਾ ਮੋੜ ਹੈ ਜਿਹੜਾ, ਉੱਥੇ ਮੋਟਰਸਾਈਕਲ ਤੇ ਆਉਂਦਿਆਂ ਨੂੰ ਇਹਨਾਂ ਨੂੰ ਅਰੈਸਟ ਕੀਤਾ।
ਸਰ, ਕੋਈ ਬੈਕਗ੍ਰਾਉਂਡ ਹੈਗਾ ਇਹਨਾਂ ਦਾ ਕੋਈ ਬੈਕਗ੍ਰਾਉਂਡ?
ਨਹੀਂ, ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ, ਰਿਕਾਰਡ ਵੀ ਚੈੱਕ ਕੀਤਾ, ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ। ਇਹ ਪਹਿਲਾਂ ਜਿਹੜੇ ਜਿੱਦਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ, ਉਹਨਾਂ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਇਹ ਪਹਿਲੀ ਵਾਰ ਫੜ ਹੋਏ ਆ।
ਕਿੰਨੀ ਕੁ ਉਮਰ ਇਹਨਾਂ ਦੀ?
ਇਹ ਵੀਹ ਬਾਈ ਪੱਚੀ ਸਾਲ ਦੇ ਲਾਗੇ ਚ।
ਦੋਸਤ ਨੇ ਜਾਂ ਕੋਈ?
ਆ ਦੋਸਤ ਉੱਥੇ ਰੇਡ ਪਾਰਟੀ 'ਚ ਇਕੱਠੇ ਸੀ।
ਸਰ, ਬਾਜ਼ਾਰੀ ਕੀਮਤ ਕੋਈ ਦੱਸਿਆ ਕਿ ਕਿੰਨੀ ਹੈ?
ਬਾਜ਼ਾਰੀ ਕੀਮਤ ਤਾਂ ਅਲੱਗ-ਅਲੱਗ ਹੈ।
ਹੈ ਪਾਕਿਸਤਾਨ ਤੋਂ ਆਈ ਹੈ?
ਹਾਂਜੀ।
ਸਰ, ਇਹਨਾਂ ਦੀ ਪੇਰੈਂਟਲ ਬੈਕਗ੍ਰਾਉਂਡ ਕੈਸੀ ਆ?
ਨਾਰਮਲ, ਜੇ ਹੁਣ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ, ਠੇਕੇਦਾਰਾਂ ਨਾਲ, ਉਹ ਅਮੀਰ ਤਾਂ ਹੋ ਨਹੀਂ ਸਕਦਾ, ਨਾਰਮਲ ਪਰਿਵਾਰ ਹੈ।
ਸਰ, ਦਿਨ ਦੇ ਸਮੇਂ ਹੋਈ ਕਿ ਰਾਤ ਦੇ ਸਮੇਂ?
ਇਹ ਕੱਲ ਲੇਟ ਨਾਈਟ, ਲੇਟ ਈਵਨਿੰਗ ਮਤਲਬ।
Okay sir.